ਤੇ ਲੋ ਬਾਈ, ਪਿੰਡ ਵਾਲੇ ਪਹੁੰਚੇ ਹੋਏ ਆ, ਜੱਗਾ, ਜੱਗੇ ਦਾ ਡੈਡੀ, ਠੀਕ ਹੈ ਜੀ, ਕਿਉਂਕਿ ਇਹਨਾਂ ਕੋਲ ਵੀ ਬਾਈ ਟਰੈਕਟਰ ਹੈਗਾ ਹੋਲੈਂਡ। ਤੇ ਮਿਲਾਉਂਦੇ ਤੁਹਾਨੂੰ। ਅੰਕਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਜੀ?
ਬਸ ਠੀਕ ਹੈ ਜੀ।
ਤੇ ਮੈਂ ਜੱਗੇ ਨੂੰ ਚੜਾਇਆ, ਮੈਂ ਕਿਹਾ ਤੂੰ ਚਲਾ, ਸਾਡੇ ਹੱਥ ਨਹੀਂ ਲੱਗਦਾ ਹਜੇ।
ਮੈਂ ਤਾਂ ਗੰਨਾ ਗੁੱਟਦਾ ਤਾ ਜੀ।
ਅੱਛਾ ਜੀ।
ਮੈਨੂੰ ਇਹਦੀ ਆਵਾਜ਼ ਦਾ ਪਤਾ ਲੱਗਿਆ, ਮੈਂ ਚੱਕਿਆ ਮੋਟਰਸਾਈਕਲ, ਘਰਦਿਆਂ ਨੂੰ ਦੱਸਿਆ ਵੀ ਨਹੀਂ ਵੀ ਮੈਂ ਕਿਹਾ ਹੱਲਾ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਬਸ ਮੈਨੂੰ ਤਾਂ ਐਂ ਲੱਗਦਾ ਜਿੱਦਾਂ ਜਹਾਜ਼ ਚੜ੍ਹਦੇ ਹੁੰਦੇ ਪਾਕਿਸਤਾਨ ਦੇ, ਐਂ ਆਉਂਦਾ ਟਰੈਕਟਰ ਬੱਕੜਾ।
ਅੱਛਾ ਅੱਛਾ ਜੀ।
ਹਾਂ
ਇਹਦਾ ਥੋੜਾ ਜਿਹਾ ਨਾ ਇੱਕ ਜਿਹੜੀ ਆਹ ਸਲਾਂਸਰ ਦੀ ਆਵਾਜ਼ ਇਹ ਵੱਧ ਹੈ।
ਹਾਂਜੀ,
ਹਾਂ ਜੀ।
ਬਹੁਤ ਪਟਾਈ ਕਰੀ ਟਰੈਕਟਰ ਨੇ, ਬਹੁਤ ਜ਼ਿਆਦਾ।
ਇਹ ਬਾਕੀ ਆਪਣੀ ਤਵੀਆਂ ਤੇ ਡਿਪੈਂਡ ਕਰਦਾ, ਜਿਹੜੀਆਂ ਤਵੀਆਂ ਨਾ ਖੁੱਲਵੀਆਂ ਇਹੀ ਵੱਧ ਲੱਗਦੀਆਂ।
ਹਾਂਜੀ,
ਸਾਡੇ ਕੋਲ ਤਵੀਆਂ ਦੂਈਆਂ ਲਿਫਟ ਵਾਲੀਆਂ ਹੋ ਜੱਗੇ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਮੈਂ ਤਾਂ ਦਲਵੀਰ ਦਾ ਕੀੜਾ ਛੇੜਦਾ ਮੈਂ, ਉੱਠ ਖੜੇ ਜੇ, ਉੱਠਦਾ ਨਹੀਂ ਹਲੇ।
ਦਲਵੀਰ ਨਹੀਂ ਮੰਨਦਾ ਸੌਖਾ ਜਿਹਾ,
ਹਾਂ, ਮਨਾ ਲੈਣਾ।
ਨਾ ਦਲਵੀਰ ਨੇ ਕਹਿੰਦਾ ਸੋਨੀ ਵਾਲੇ
ਇਹਨੇ ਚੱਕ ਚਕਾ ਕੇ ਸਾਰਿਆਂ ਨੂੰ ਦਵਾਤੇ, ਆਪ ਨਹੀਂ ਲੈਂਦਾ ਇਹ।
ਕਹਿੰਦਾ ਸੋਨੀ ਵਾਲੇ ਵਰਗਾ ਲੈਣਾ, ਉਹ ਕਹਿੰਦਾ
ਹੈਂ,
ਨਹੀਂ ਨਹੀਂ, ਲਊਗਾ ਕੀੜਾ ਉੱਠਦਾ, ਵਿੱਚ ਬੈਠ ਕੇ ਦੇਖ ਕੇ ਆਇਆ।
ਏਸੀ ਵਾਲੇ ਵਰਗਾ ਲੈਣਾ।
ਉਹ ਵੀ ਟਰੈਕਟਰ ਸੋਨੇ ਵਾਲਾ ਵੀ ਲੋਡ ਇੰਡੋ ਫਾਰਮ ਸੋਨੀ ਨੂੰ ਦਿੱਤਾ ਟਰੈਕਟਰ ਆਪਾਂ ਨੇ, ਇੱਕ ਇੰਡੋ ਫਾਰਮ ਦਿੱਤਾ ਸੋਨੀ ਨੂੰ।
ਹਾਂ, ਉਹ ਵੀ ਠੀਕ ਆ। ਕਿਹੜਾ? ਅੱਛਾ ਅੱਛਾ, ਹਾਂ ਠੀਕ ਆ, ਪੁਰਾਣੇ ਸਟਿੱਕਰਾਂ ਵਾਲਾ।
ਹਾਂ ਹਾਂ, ਪੁਰਾਣਾ ਉਹ ਬਾਈ ਜੱਗਾ ਰੂਟਰੀ ਪੰਪ ਵਾਲਾ ਟਰੈਕਟਰ ਹੈ, ਉਹਦਾ ਖਰਚਾ ਬਹੁਤ ਘੱਟ ਹੈ ਟਰੈਕਟਰ ਦਾ।
ਹਾਂ, ਲਈ ਆਉਂਦੇ। ਹਾਂ, ਨਹੀਂ, ਇਹ ਤਾਂ ਸਪੈਸ਼ਲ ਬਗਰਾਰੀ
ਨਵੀਂ
ਹਾਂ
ਥਾਂ ਬੈਠਾ।
ਟੈਕਨੋਲੋਜੀ ਆ ਗਈ। ਐ ਤਾਂ ਜਿਹੜਾ ਮੈਸੀ ਆਇਆ ਟਰੈਕਟਰ, ਉਹ ਵੀ ਬਹੁਤ ਜ਼ਬਰਦਸਤ ਆ।
ਹੈ ਜੀ, ਮੈਸੀ ਆ ਜਿਹੜੇ ਹੁਣ।
ਆ ਹੁਣ ਆਇਆ ਇੱਕ ਜਿਹੜਾ
45 ਕੱਲ ਲੈ ਕੇ ਆਇਆ ਉਹ।
ਆ ਜਿਹੜਾ ਕੱਲ ਡੈਮੋ ਕਰਦੇ ਸੀ
ਲੈ ਕੇ ਆਇਆ, ਬਹੁਤ
ਹਾਂ, ਪੂਰੀ ਰਾਂ ਡੈਮੋ ਕਰੀ।
ਭੂਰੀ ਨੇ।
ਜ਼ਬਰਦਸਤ ਚੀਜ਼ ਆ ਯਾਰ ਉਹ ਵੀ।
ਅੱਛਾ,
ਹਾਂਜੀ
ਬਾਕੀ ਆਏ ਆ ਜੀ, ਹੁਣ ਤੁਸੀਂ ਵੀ ਟਰੈਕਟਰ ਸਾਰੇ ਚਲਾਏ ਹੋਏ ਆ, ਟਰੈਕਟਰਾਂ ਦੇ ਸਾਰਿਆਂ 'ਚ ਆਪਣੇ ਆਪਣੇ ਗੁਣ ਆ, ਹੈ ਜੀ।
ਹਾਂ, ਆਪਣੇ ਜਿਹੜਾ ਇਹਦੇ ਚ ਆ ਉਹ ਹੋਰ ਚ
ਜੇ ਆਪਾਂ
ਸਰਨੀ ਲੈ ਕੇ ਆਏ
ਜੌਂਡੀਅਰ ਚ ਜਿਹੜੇ
ਕਹੀ ਜਾਊਂਗਾ ਵੀ ਸਵਰਾਜ ਇਹ ਆਪਣੀ ਜਗ੍ਹਾ, ਇਹ ਜੌਂਡੀਅਰ ਆ, ਹਰੇਕ ਟਰੈਕਟਰ 'ਚ ਆਪਣੀਆਂ ਆਪਣੀਆਂ ਖਾਸੀਅਤਾਂ ਜੀ।
45।
40 ਤਾਂ ਨਹੀਂ ਹੈਗੇ ਯਾਰ।
ਤੁਸੀਂ ਤਾਂ ਹੁਣ ਸਾਰੇ ਹੀ ਚਲਾਏ ਹੋਏ ਆ।
45 ਆ ਚਾਚਾ, ਕੋ ਜ਼ੋਰ ਆ।
ਮੈਂ ਪਰਸੋਂ ਏਜੰਸੀਆਂ ਚੱਕੀ ਪਰ ਆ ਕੇ ਮੈਂ ਹੀ ਬੈਠਾ ਤਾ।
ਹਾਂਜੀ
ਪਹਿਲਾਂ ਗੱਡੀ ਆ ਗਈ ਉਹਨਾਂ ਦੀ ਏਜੰਸੀਆਂ ਦੀ ਆਪਣੀ, ਫਿਰ ਉਹ ਟਰੈਕਟਰ ਲੈ ਕੇ ਆ ਗਿਆ ਮੁੰਡਾ।
ਹਾਂ
ਕਹਿੰਦਾ ਯਾਰ ਭੈਣੀ ਚੌਂਕ ਤੇ ਜਾਣਾ ਅਸੀਂ।
ਹੂੰ
ਅਜੇ ਭੈਣੀ ਚੌਂਕ ਤਾਂ ਆਈ ਆ ਭਾਈ, ਟਾਵਰ ਜਿਹਾ ਖੜਾ ਹੀ ਚੌਂਕਾ ਹੈ ਪਿੱਛੇ ਭੈਣੀ ਹੈ। ਫਿਰ ਸਰਨੀ ਦਾ ਲਿਆ ਹੁਣ।
ਲੈ ਬਾਈ, ਇਹ ਬਾਈ 50 HP ਵਾਲਾ ਪਲੱਸ, ਠੀਕ ਆ ਜੀ। ਟਰਬੋ ਇਹਨੂੰ ਬਾਅਦ ਚ ਲੱਗੀ ਹੋਈ ਆ ਟਰੈਕਟਰ ਨੂੰ, ਤੇ ਵਿੱਚ AC ਉਸੀ ਪੂਰਾ ਵਧੀਆ ਵਰਕਿੰਗ ਦੇ ਵਿੱਚ ਐਨ। AC ਚੱਲਦਾ ਲੈ ਬਾਈ,
ਚੱਲ
AC ਪੂਰਾ ਚਿੱਲ ਕਰਦਾ ਐਨ। ਬਿਨਾਂ AC ਤੇ ਨਹੀਂ ਬਹਿ ਹੁੰਦਾ ਇਹ ਚ।
ਨਾ ਆ ਟਾਕੀ ਖੋਲ ਕੇ ਬਹਿ ਹੋ ਜਾਣਾ।
ਹੈਂ, ਟਾਕੀ ਖੋਲ ਕੇ 1400 ਘੰਟੇ ਚੱਲਿਆ ਵਾ ਟਰੈਕਟਰ, 1400 ਘੰਟੇ ਟਰੈਕਟਰ ਜੈਨੂਅਨ ਚੱਲਿਆ ਵਾ ਬਾਈ। ਇਹ ਟਰੈਕਟਰ ਵਿੱਚੋਂ ਥੋੜੇ ਮੈਟ ਮੂਟ ਜੇ ਸਾਫ਼ ਹੋਣੇ ਵਾਲੇ ਆ ਬਾਈ। ਵੀਰਾ ਬੂਟੇ ਪਟਾਉਣੇ ਆ ਬਾਈ।
ਹਾਂ, ਭੇਜ ਦਿੰਨੇ ਆ ਗਾਹਕ ਡਰਦਾ ਕਾ ਤੂੰ
ਹਾਂ ਭੇਜ ਯਾਰ, ਇੱਕੋ ਲਾਈਨ ਇਹਨੂੰ ਪਟਾ ਕੇ ਥੋੜਾ ਜਿਹਾ ਉਹ ਕਰ ਦਈਏ, ਪੱਧਰਾ ਜਿਹਾ ਕਰ ਦਈਏ ਖੇਤ।
ਹੈ?
ਮੈਂ ਕਹਿੰਦਾ ਲੇਜ਼ਰ ਕਰਾ ਦਈਏ ਖੇਤ ਯਾਰ, ਹਨਾ, ਝੋਨਾ ਲਾ ਦੇਣਾ ਇਹਦੇ।
ਬਾ ਕੋਈ ਨਹੀਂ, ਲੇਜਰ ਕਰਾ ਕੇ ਜੀਰੀ ਲਾ ਦੇ ਅੱਜ। ਕਾਹਦੇ ਹੁਣ ਜਿਹੜੀ ਆ ਤੇਰੀ ਗੱਭੇ ਲੈਣਾ ਜੱਗੂ, ਉਹ ਦੋ ਸਾਈਡ ਮਾਰ ਕਰਦੀ ਆ।
ਹਾਂ, ਪੈਸੇ ਘੱਟ ਦਿੰਨੇ ਯਾਰ।
ਕਿੰਨੇ ਬੂਟੇ ਆ?
ਹੈਂ, ਬੂਟੇ ਹੈਗੇ ਆ ਤਕਰੀਬਨ ਇਹ 60-65 ਬੂਟੇ ਆ। ਚਲੋ ਬਾਈ, ਟਰੈਕਟਰ ਲੈ ਕੇ ਪਹੁੰਚ ਗਏ ਆਪਾਂ ਆਪਣੇ ਪਿੰਡ ਵਾਲੀ ਮੋਟਰ ਤੇ ਜੀ। ਉਰੇ ਵੀ ਥੋੜਾ ਜਿਹਾ ਵਾਹੁਣਾ ਖੇਤ, ਤੇ ਇੱਧਰ ਬਾਈ ਗੰਨਾ ਗੁੰਨਾ ਜੰਮਿਆ ਕਾਲੇ ਬਾਈ ਵਾਲਾ ਵੀ ਐਨ ਵਧੀਆ। ਦਲਵੀਰ ਨਾਲ ਕਰਾਉਣੇ ਤੁਹਾਡੀ ਗੱਲਬਾਤ। ਪਹਿਲਾਂ ਉੱਧਰ ਬਾਈ ਥੋੜੇ ਜਿਹੇ ਬੰਦੇ ਜ਼ਿਆਦਾ ਤੇ ਹੋ। ਦਲਵੀਰ,
ਬਸ ਠੀਕ ਆ ਜੱਗੂ।
ਦਲਵੀਰ ਨੂੰ ਮਖੌਲ ਕਰਦੇ ਤੇ ਅਸੀਂ। ਹੈਂ ਦਲਵੀਰ, ਕਿੰਨੇ ਟਰੈਕਟਰਾਂ ਨੇ ਮਖੌਲ ਕਰ ਲਿਆ ਤੈਨੂੰ?
ਹਾਂ, ਕੋਈ ਨਹੀਂ, ਟਾਈਮ ਆ ਗਿਆ, ਆ ਜਾਣਾ ਉਹ ਵੀ ਕਿ ਨਹੀਂ।
ਹਾਂ ਚੱਲ ਕੋਈ ਨਹੀਂ। ਦਲਵੀਰ ਬਾਈ ਗੱਲ ਸੁਣ, ਗੱਲ ਆਇਆ ਬਾਉਣੇ ਤਾਂ ਖੇਤੇ ਆ, ਪੱਟਣੀ ਤਾਂ ਮਿੱਟੀ ਉਹ ਆ, ਇਹਨੇ ਵੀ ਪੱਟਣੀ ਆ, ਉਹਨੇ ਵੀ ਮਿੱਟੀ ਉਹ ਪੱਟਣੀ ਆ, ਠੀਕ ਨੀ?
ਬਿਲਕੁਲ। ਹੂੰ ਹੂੰ ਬਿਲਕੁਲ।
ਹਾਂ ਹਾਂ ਹਾਂ। ਦਲਵੀਰ ਬਾਈ ਇੱਕ ਗੱਲ ਹੋਰ ਵੀ ਹੈਗੀ ਆ, ਜਿਹੜਾ ਇਹ ਕਹਿ ਦਿੰਦੇ ਆਪਾਂ AC cabin ਵਾਲੇ, ਇਹ ਜੇ AC ਚੱਲਦਾ ਤਾਂ ਇਹ
ਹਾਂ ਆ ਸੀਸੇ ਲੱਗ ਗਏ ਹੁਣ, ਨਾਲੇ ਛਾਵਾਂ 'ਚ ਖੜਾ ਏ।
ਨਹੀਂ ਤਾਂ ਅੰਦਰ 10 ਮਿੰਟ ਬਹਿਣਾ ਔਖਾ ਇਹਦੇ 'ਚ। ਪਰ ਇਹਦਾ ਬਾਈ AC ਉਸੀ ਐਨ ਪੂਰਾ ਪੂਰਾ ਵਧੀਆ ਕੰਮ।
ਨਹੀਂ ਚਲੋ ਜੇ ਕੋਈ ਚੀਜ਼ਾਂ ਚੱਲਦੀਆਂ ਰਹਿਣੀਆਂ ਹਨਾ, ਕਦੇ ਵਿਗੜ ਵੀ ਪੈਂਦੀ।
ਹਾਂ
ਚੱਲ AC ਦੀ ਗੱਲ ਕਰਦੇ ਆਪਾਂ, ਮੈਂ ਕਹਿੰਦਾ ਜੇ ਨਾ ਹੋਵੇ
ਸਹੀ ਗੱਲ ਆ, ਸਹੀ ਗੱਲ ਆ। ਹਾਂ ਹਾਂ,
ਬੈਠ ਨਾ ਹੋਵੇ ਤੇਰੇ ਕੋਲ
ਜਾਣੀ ਕਿ ਵੀ ਦੂਏ ਟਰੈਕਟਰ ਨੂੰ ਕੋਈ ਫਰਕ ਨਹੀਂ, ਪਰ ਇਹਦਾ ਜਿਹੜਾ ਕਿਉਂਕਿ ਜਿਹੜਾ ਬਾਈ ਸ਼ੀਸ਼ਿਆਂ ਦੀ ਗਰਮੈਸ਼ ਇੰਨੀ ਹੋ ਜਾਂਦੀ ਆ ਅੰਦਰ ਵੀ ਆਪਾਂ ਬਹਿ ਨਹੀਂ ਸਕਦੇ।
ਕੱਚ ਦੀ। ਹੂੰ
ਜਿਹਦਾ AC ਪੂਰਾ ਵਧੀਆ ਕੰਮ ਹੋਊਗਾ ਤਾਂ ਚੱਲਦਾ। ਨਹੀਂ AC ਬਾਈ ਦਾ ਲਾ ਕੇ ਪੈਸੇ ਲਵਾ ਕੇ ਲਿਆਏ AC ਤੇ।
ਤਾਂ ਚੱਲਦਾ ਨਾ ਦੱਸਦਾ AC ਉੱਥੇ ਤੇ ਲੈ ਨਹੀਂ ਹੁਣ।
ਹਾਂ ਹਾਂ
ਹੂੰ ਅੰਦਰ ਨਹੀਂ ਪਤਾ ਲੱਗਦਾ ਵੀ ਟਰੈਕਟਰ ਹੈ ਕਿ ਗੱਡੀ ਆ, ਉਹ ਬਾਹਰ ਨਿਕਲੇ ਦੇ ਦੇ ਵਿੱਚ ਪਿੱਛੇ ਤਵੀਆਂ ਪਈਆਂ ਹੋਈਆਂ
ਹਾਂ, ਅੰਦਰ ਨਹੀਂ ਪਤਾ ਲੱਗਦਾ, ਸਹੀ ਗੱਲ। ਬਿਲਕੁਲ ਬਿਲਕੁਲ ਬਾਈ, ਬਿਲਕੁਲ। ਇਹ ਤਾਂ ਦਲਵੀਰ ਅਜੇ ਵਿੱਚੋਂ ਟਰੈਕਟਰ ਸਾਫ਼ ਸੂਫ ਹੋਣੇ ਵਾਲਾ ਹੈ, ਖੜਾ ਹੀ ਸੀਗਾ ਟਰੈਕਟਰ ਇਹ।
ਭਾਈ। ਹੂੰ
ਇਹਦੇ ਪਰ ਲਾਉਣੇ ਅੱਜ ਦਿਹਾੜੀ ਜਾ ਕੇ ਚੰਗੀ ਤਰ੍ਹਾਂ ਧੋਨੇ ਧੂਨੇ ਨੂੰ।
ਚਾਹੀਦੀ ਆ।
ਕਰੀ ਮਾੜਾ ਸਟਾਰਟ ਕਰੀ ਬਾਈ, ਲੋ ਹਾਈ ਨਿਊਟਰਲ ਕਰ ਲਈ ਇਹਦਾ। ਲੈ ਬਾਈ ਆਵਾਜ਼ ਕਰੋ ਚੈੱਕ ਕਿਆ ਕਹਿੰਦੀ ਆ। ਤੇ ਬਾਕੀ ਬਾਈ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਬਾਈ 50 HP ਵਾਲਾ ਸੁਪਰ ਮਾਡਲ ਹੈ, 3 ਸਪੀਡ ਦੇ ਵਿੱਚ, ਠੀਕ ਹੈ ਜੀ, ਲੋ ਹਾਈ ਮੀਡੀਅਮ ਗੇਅਰ ਦੇ ਵਿੱਚ।
ਹੂੰ
ਟਰਬੋ ਇਹਨੂੰ ਬਾਈ ਬਾਅਦ ਚ ਲੱਗੀ ਹੋਈ ਆ, ਠੀਕ ਹੈ ਜੀ, ਟਰਬੋ ਬਾਅਦ ਚ ਲੱਗੀ ਹੋਈ ਹੈ ਇਹਨੂੰ।
ਹੂੰ
ਤੇ ਇਹਦੇ ਵਿੱਚ ਇਹਦੇ ਲਈ ਵੀ ਜਿਹੜੇ ਆਪਣੇ ਜਿਹੜੇ ਸੁਪਰ ਮਾਡਲ ਆਏ ਤੇ ਜਿਹੜੇ ਆਪਣੇ 50 HP ਵਾਲੇ, ਇਹਦੇ ਵਿੱਚ ਟਰਬੋ ਨਹੀਂ ਤੀ ਆਉਂਦੀ।
ਟਰਬੋ ਨਹੀਂ ਆਉਂਦੀ।
ਜਿਹੜਾ 36 ਦੀ ਸਪੈਸ਼ਲ ਐਡੀਸ਼ਨ ਆ, ਉਹਦੇ ਟਰਬੋ ਤੀ, ਇੰਨਾ ਕੁ ਫਰਕ ਆ।
ਹਾਂ,
ਜੇ ਤਾਂ ਪੰਪ ਇਨ ਲੈਣਾ, ਉਹਦਾ ਪੰਪ ਰੂਟਰ ਤਾਂ, ਠੀਕ ਆ।
ਰੂਟਰ
ਬਾਕੀ ਬਾਈ ਟੋਟਲ ਮਾਡਲ ਆਪਣਾ ਦੂਜਾ ਹੀ ਆ। ਪਿੱਛੇ ਤੇ ਜਿਹੜੀ ਆਪਣਾ ਲਿਫਟ ਦਾ ਵੀ ਇਹਨੂੰ ਜੈਕ ਵਗੈਰਾ ਹੁੰਦਾ ਸੀ, ਇਹਨੂੰ ਨਾਲੇ ਆਇਆ ਵਾ ਦੇਖੋ।
ਮਾਡਲ ਦੇ ਹਿਸਾਬ ਨਾਲ ਜਨਰੇਟਰ ਚੱਲਿਆ ਵਾ ਕੁਛ ਨਹੀਂ
ਹਾਂ ਇਹ ਵੀ ਬਾਈ, ਇਹ ਵੀ ਉੱਚੇ ਮਾਡਲਾਂ 'ਚ ਜਾਣੀ ਕਿ ਜਿਹੜੀ 36 ਆਪਣਾ ਦੂਆ ਸਪੈਸ਼ਲ ਐਡੀਸ਼ਨ 'ਚ ਵੀ ਆਉਂਦਾ, ਇਹ 'ਚ ਵੀ ਇਹ ਮਾਡਲ ਆਉਂਦਾ ਲਿਫਟ ਵਾਲਾ। ਇਹਦੇ 'ਚ ਮਾਡਲ ਬਾਈ ਕਈ ਆਉਂਦੇ ਨੇ, ਸੁਪਰ ਪਲੱਸ, ਬਾਕੀ ਹੁਣ ਵੀ ਜਿਹੜੇ ਨਵੇਂ ਮਾਡਲਾਂ 'ਚ ਵੀ ਇਹਦੇ ਵਿੱਚ ਮਾਡਲ ਕਾਫੀ ਆ। ਟਰੈਕਟਰ ਖੁੱਲਿਆ ਕਿਤੋਂ ਨਹੀਂ ਹੈਗਾ ਦਲਵੀਰ ਵੀਰੇ, ਪਿੱਛੋਂ ਦੇ ਲਓ ਬਾਈ,
ਚੱਲਿਆ ਵਾ ਕੁਛ ਨਹੀਂ ਟਰੈਕਟਰ।
ਹੁੱਕ ਤੇ ਪਤਾ ਲੱਗਿਆ ਟਰੈਕਟਰ ਕਿੰਨੀ ਕੁ ਚਲਾਈ ਹੋਈ ਆ। ਸਾਰੇ ਪਿੱਛੋਂ ਟੱਪਾ ਆਪਣੇ ਪਿਛਲੇ ਹਿੱਸੇ ਦੇ ਨਾਲ ਸਾਰੇ ਸੀਲਡਾਂ, ਕਿਤੋਂ ਟਰੈਕਟਰ ਨੂੰ ਚਾਬੀ ਨਹੀਂ ਹੈਗੀ, ਠੀਕ ਹੈ।
ਹੂੰ
ਤਾਂ ਮਰਾਲ ਮੂੜਾ ਬਾਈ ਐਨ ਵਧੀਆ ਪਿਆ ਇਹਦਾ, ਮਿੱਟੀ ਮੁੱਟੀ ਲੱਗੀ ਹੋਈ ਆ, ਠੀਕ ਆ।
ਤਾਂ ਹੁਣ ਬਾਗੇ ਐ ਤਾਂ ਹੋ ਗਿਆ।
ਟਰੈਕਟਰ ਕਿਸੇ ਪਾਸੇ ਤੇ ਉਹ ਨਹੀਂ ਹੈਗਾ। ਬਾਕੀ ਬਾਈ ਦਲਵੀਰ ਕਹਾਣੇ ਵੀ ਆਪਣੀ ਚੀਜ਼ ਆਪਾਂ ਤਾਂ ਨਿੰਦਣਾ ਵੀ ਨਹੀਂ, ਠੀਕ ਆ।
ਹੂੰ ਉਹੀ ਗੱਲ ਆ। ਬਾਕੀ ਆਪਣੀ ਬਾਈ ਤਸੱਲੀ ਕਰੋ ਆ ਕੇ।
ਤਸੱਲੀ ਕਰ ਲਿਓ ਆ ਕੇ, ਦੇਖ ਕੇ, ਚਲਾ ਕੇ, ਵਾਹ ਕੇ।
ਹਾਂ,
ਟਰੈਕਟਰ ਸ਼ਾਇਦ ਹੋ ਸਕਦਾ ਇੱਕ ਦਿਨ ਇੱਕ ਦੋ ਦਿਨ ਘਰੇ ਰਹੇ, ਕਿਉਂਕਿ ਖੇਤ ਖੂਤ ਥੋੜੇ ਵਾਹੁਣੇ ਆ।
ਬਾਗੇ ਜਿੱਕਣਾ ਵੀ ਹੋਇਆ ਇਹਦੇ ਬਾਉਣੇ ਆ ਨਿਊ ਹਾਲੈਂਡ ਵਾਲੇ।
ਠੀਕ ਹੈ। ਹਾਂ ਹਾਂ, ਹੋਰ ਦਲਵੀਰ ਬਾਈ ਆਏ ਆ ਯਾਰ ਇਹ।
ਬਾਈ ਇੱਕ ਸਾਡੇ ਪਿੰਡ ਜੱਗੂ ਦੇ ਖੇਤ ਇਹੋ ਜਿਹੇ ਆ ਬਈ ਜਿਹੜੇ ਰੰਗ ਬਰੰਗੇ ਟਰੈਕਟਰ ਨਾਲ ਬਾਹ ਹੁੰਦੇ।
ਹਾਂ ਸਹੀ ਗੱਲ ਆ,
ਹੁਣ ਕੱਦੂ ਕਰਨਾ ਐ ਨਹੀਂ ਪਤਾ ਵੀ ਕਿਹੜੇ ਨੇ ਹੋਣਾ ਹੈ,
ਸਹੀ ਗੱਲ ਆ ਦਲਵੀਰ। ਆਏ ਆ ਬਾਈ, ਹੁਣ ਘਰਾਂ ਕੋਈ ਪੱਕਾ ਰੱਖਿਆ ਵਾ ਨਹੀਂ ਆਪਾਂ ਨੇ, ਠੀਕ ਨਹੀਂ, ਜਿਹੜਾ ਆਉਂਦਾ ਕੋਲ ਉਹਦੇ ਨਾਲ।
ਪੱਕਾ ਉਹੀ ਗੱਲ ਆ ਨਾ।
ਪਰ ਦਲਵੀਰ ਇਹ ਟਰੈਕਟਰ ਤੇਰੇ ਸਾਹਮਣੇ ਕਦੇ ਕਦਾਈ ਆਉਂਦਾ ਹਨਾ, ਕਦੇ ਕਦਾਈ ਆਉਂਦੇ ਬਾਈ।
ਕਦੇ ਕਦਾਈ
ਨੰਬਰ 2 ਵਾਲ ਦਲਵੀਰ ਆਪਣੇ ਏਰੀਏ 'ਚ ਹੈ ਨਹੀਂ, ਆਪਣੇ ਏਰੀਏ 'ਚ ਹੈ ਨਹੀਂ।
ਹੈ ਨਹੀਂ।
ਜੇ ਆਪਾਂ ਥੋੜ੍ਹਾ ਇੱਧਰ ਹੋਰ ਏਰੀਏ 'ਚ ਨਿਕਲਦੇ, ਇੱਧਰ ਆਪਣਾ ਇੱਧਰ ਜਲੰਧਰ ਏਰੀਆ ਵੱਲ ਨੂੰ, ਉੱਧਰ ਆਮ ਨੇ ਇਹ।
ਆਪਣੇ ਵੱਲ ਮਹਿੰਦਰਾ ਹੋ ਗਿਆ, ਸਵਰਾਜ ਹੋ ਗਏ, ਇਹ ਟਰੈਕਟਰ ਜ਼ਿਆਦਾ ਉਹ ਆ ਮਤਲਬ ਫੇਮਸ ਜਿਹਨੂੰ ਕਹਿ ਦਈਏ।
ਹਾਂ ਹਾਂ, ਨਹੀਂ ਵੀਰੇ ਆਪਣੇ ਏਰੀਏ 'ਚ ਵੈਸੇ ਹੁਣ ਲੋਕ ਲੈਣ ਲੱਗ ਗਏ ਮੁੰਡੇ ਮਾਂਡੇ ਅੱਜ ਕੱਲ੍ਹ ਦੇ।
ਹਾਂ ਨਹੀਂ, ਪਹਿਲਾਂ ਦੀ ਗੱਲ ਕਰਦਾ ਮੈਂ, ਹੁਣ ਤਾਂ ਬਹੁਤ ਫਰਕ ਪੈ ਗਿਆ।
ਹਾਂ ਹਾਂ ਹੂੰ ਹੂੰ ਵੀਰ ਵੀਰੇ ਟਰੈਕਟਰ ਇਹ ਵਧੀਆ ਬੰਦਿਆਂ ਕੋਲ ਆਇਆ ਵਾ, ਸ਼ੌਕੀਨ ਵਾਲੇ। ਤੁਸੀਂ ਆ ਬਾਕੀ ਝੰਡਾ ਦੇਖ ਕੇ ਆਈਡੀਆ ਲਾ ਲਿਓ ਤੁਸੀਂ।
ਵੀ ਕਿਹੜੀ ਬਾਈ ਕਿਹੜੀ ਦੇਸ਼ ਗਿਆ ਵਾ।
ਹਾਂ ਸਹੀ ਗੱਲ ਆ ਬਾਈ। ਤੇ ਬਾਕੀ ਵੀ ਚੱਲੀਏ ਬਾਈ, ਲੈ ਬਾਈ ਚੱਲੀਏ।
ਚਲੋ ਜੀ ਜਾਣੇ
ਰੇਟ ਤਾਂ ਦੱਸਿਆ ਨਹੀਂ ਆਪਾਂ ਨੇ ਤਾਂ ਹੁਣ ਰੇਟ ਪਿੱਛੇ ਬਾਈ ਦੇਖ AC ਵਾਲੇ ਨੂੰ ਵੀ ਕੰਪਰੈਸ਼ਰ ਨੂੰ ਐਨ ਪੂਰਾ ਵਧੀਆ ਸਿਸਟਮ ਕਰਿਆ ਵਾ, ਦੇਖੋ ਐਨ ਪੂਰਾ ਕਵਰ ਲਾਇਆ ਵਾ ਪ੍ਰੋਪਰ।
ਰੇਟ ਦੱਸ ਦੇ ਫਿਰ ਹੁਣ ਤੂੰ।
ਠੀਕ ਹੈ ਜੀ। ਤੇ ਬਾਕੀ ਪੰਪ ਪੁੰਪ ਵੱਲੋਂ ਦੇਖ ਲਓ ਸਾਰਾ, ਕਿਤੋਂ ਚਾਬੀ ਨਹੀਂ ਹੈਗੀ ਟਰੈਕਟਰ ਨੂੰ, ਪੂਰਾ ਸੀਲਡ ਆ ਟਰੈਕਟਰ ਸਾਰੇ ਪੱਖ ਤੇ। ਠੀਕ ਆ। ਬਾਕੀ ਬਾਈ ਦਲਵੀਰ ਹੁਣ ਰੇਟ ਬਾਰੇ ਚਾਨਣਾ ਪਾ ਦਈਏ ਬਾਈ।
ਪੰਪ ਆਉਣਾ ਚਾਹੀਦਾ।
ਰੇਟ ਬਾਰੇ ਚਾਨਣਾ ਬਾਈ ਇਦਾਂ ਪਾਉਣਾ ਆਪਾਂ ਨੇ, ਕਿਵੇਂ ਜਾਇਜ਼ ਹੀ ਮੰਗ ਲਈ ਰੇਟ ਦੇਣੇ ਜੀ ਵਾਲੀ ਬਸ ਮਾੜਾ ਮੋਟਾ।
ਹੋਰ ਹੋਰ
ਦਲਵੀਰ ਇਹਦਾ ਵੀਰੇ ਆਪਾਂ ਨੇ ਸਿਰਫ 7.25 ਲੱਖ ਰੁਪਏ ਡਿਮਾਂਡ ਕਰਨੀ ਆ, 7.25।
ਅੱਛਾ,
ਬਾਕੀ ਦਾ ਆਪਾਂ ਜੋ ਵੀ ਮਾਣ ਤਾਣਾ ਮੌਕੇ ਤੇ ਉਹ ਤਾਂ ਤੁਹਾਨੂੰ ਪਤਾ ਕਰਨਾ ਹੀ ਪੈਣਾ, ਉਹਦਾ ਕਰਨਾ ਹੀ ਪੈਣਾ।
ਉਹ ਮੌਕੇ ਪਰ ਹੁੰਦਾ ਹੁੰਦਾ ਕਾਤੇ ਬਾਈ, ਜੋ ਕੋਈ ਚੀਜ਼ ਆ ਹੁਣ ਪੂਰੇ ਤਾਂ ਮਿਲਦੇ ਨਹੀਂ, ਮੂੰਹ ਮੰਗੇ ਨਹੀਂ ਮਿਲਦੇ, ਰੇਟ ਉੱਪਰ ਮਾੜਾ ਮੋਟਾ ਹੋਣਾ ਪੈਂਦਾ ਤਾਂ ਸਿਰੇ ਚੜ੍ਹਦੀ ਹੁੰਦੀ ਹੈ ਜੀ ਗੱਲ।
ਹਾਂ ਮੂੰਹ ਮੰਗੇ ਨਹੀਂ ਮਿਲਣੇ ਵੀਰੇ। ਹਾਂ ਹਾਂ ਸਹੀ ਗੱਲ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ।
ਕੋਈ ਚੀਜ਼ ਆ, ਇਕੱਲਾ ਟਰੈਕਟਰ ਹੀ ਨਹੀਂ, ਕੋਈ ਹੋਵੇ।
ਹਾਂ ਉਹਦਾ ਮੌਕੇ ਤੇ ਕਰਨੀ ਪੈਂਦੀ। ਬਾਕੀ ਬਾਈ 7.25 7.25 ਇਹਦਾ ਆਪਾਂ ਨੇ ਕਰਿਆ ਮੁੱਲ, 20 ਮਾਡਲ।
20 ਮਾਡਲ
ਠੀਕ ਹੈ। ਟਾਇਰ ਟੂਰ ਪਿਛਲੇ 70 ਪੈਸੇ, ਮੁਰਲੇ ਟਾਇਰ ਵੀ ਬਾਈ ਨਾਲ ਦੇ ਨੇ ਟਰੈਕਟਰ ਦੇ। ਵੀ ਮੁਰਲੇ ਟਾਇਰ ਨਾ ਥੋੜ੍ਹੀ ਜਿਹੀ ਪਿਛਲੇ ਨਾਲੋਂ ਵੱਧੇ ਘਸਦੇ ਨੇ ਹਮੇਸ਼ਾ, ਇਹ ਆਣੇ ਆ, ਕਿਉਂਕਿ ਇੱਕ ਤਾਂ ਮੁਰਲਾ ਟਾਇਰ ਊਂ ਛੋਟਾ ਹੁੰਦਾ ਹੈ, ਕੁਛ ਊਂ ਵੀ ਇਹਨਾਂ ਦੀ ਕਟਾਈ, ਹਾਂ ਕਟਾਈ ਕਰਕੇ।
ਮੁਰਲੇ ਆ। ਇੱਕ ਇਹਦੀ ਕਟਾਈ ਹੁੰਦੀ ਆ, ਕਟਾਈ ਜਿਹੜਾ ਟਾਇਰ ਬਹੁਤ,
ਹੁਣ ਕਾਲੇ ਵਾਲੇ ਪਿਛਲੇ ਟਾਇਰ 80 ਪੈਸੇ ਖੜੇ, ਮੁਰਲੇ ਅੱਧੇ ਤੇ ਅੰਦਰ ਆ ਗਏ।
ਇਹਦੀ ਕਟਾਈ ਫਿਰ ਕਟਾਈ 'ਤੇ ਚੱਲਦਾ ਕੰਮ ਸਾਰਾ।
ਹਾਂ ਬਿਲਕੁਲ ਬਿਲਕੁਲ ਬਾਈ। ਠੀਕ ਹੈ ਜੀ। ਬਾਕੀ ਕਈ ਵਾਰ ਵੀਰਾਂ ਦਾ ਫੋਨ ਆਉਂਦਾ ਵੀ ਕਿਸੇ ਦੀ ਵਿੱਚ ਕੋਈ ਟਰੈਕਟਰ ਵਾਧਾ ਘਾਟਾ ਕਰਾਉਣਾ, ਤਾਂ ਉਹ ਵੀ ਭਾਈ ਹੋ ਜਾਊਗਾ, ਉਹ ਵੀ ਤੁਹਾਡੇ ਜੋ ਵੀ ਮਾਡਲ ਦੇ ਰੇਟ ਨਾਲ ਮਾਰਕੀਟ ਰੇਟ ਦੇ ਵਿੱਚ।
ਉਹ ਵੀ ਆ ਬਾਈ, ਜਿਵੇਂ ਦੀ ਚੀਜ਼ ਹੋਈ।
ਠੀਕ ਹੈ ਜੀ। ਤੇ ਬਾਕੀ ਕੋਈ ਹੋਰ ਗੱਲਬਾਤ ਜਿਹੜੀ ਆਪਾਂ ਨਾ ਦੱਸੀ ਹੋਵੇ, ਤੁਸੀਂ ਬਾਈ ਫੋਨ ਤੇ ਪੁੱਛ ਸਕਦੇ ਆ। ਠੀਕ ਆ। ਤੇ ਨੰਬਰ ਆਪਣਾ 8146178790 ਨੰਬਰ ਤੇ ਕਾਲ ਕਰ ਲਿਓ, ਗੱਲਬਾਤ ਕਰ ਲਿਓ। ਠੀਕ ਹੈ ਜੀ। ਏਰੀਆ ਆਪਣਾ ਰੋਪੜ ਹੈ। ਠੀਕ ਹੈ। ਵੈਸਾ ਟਰੈਕਟਰ ਇੱਕ ਦੂਜੇ ਦਾ ਰੋਪੜੇ ਚਲੇ ਜਾਣਾ, ਮੇਰਾ ਪਿੰਡ ਰੋਪੜ ਦੇ ਨਾਲ ਵੀ। ਪਿੰਡ ਦੱਸ ਕਿਹੜਾ ਬਾਈ ਆਪਣਾ?
ਰੋਪੜ ਬਾਈ ਹੈਗਾ ਮਾਲਾ ਚੱਲੀਆਂ ਸਾਡੇ ਦੋ ਆ, ਇੱਕ ਹੈਗਾ ਬੰਦੇ ਮਾਲਾ, ਇੱਕ
ਹਾਂ ਮਾਲਾ ਦਾ ਵੈਸੇ ਪਿੰਡ ਵਾਲਾ ਉਦਾਂ ਹੀ ਬਹੁਤ ਮਸ਼ਹੂਰ, ਦੱਸਣ ਦੀ ਲੋੜ ਨਹੀਂ ਕਿਸੇ ਨੂੰ।
ਹਾਂ ਦੱਸਣ ਦੀ ਵੈਸੇ ਲੋੜ ਨਹੀਂ ਉਹ, ਇੱਕ ਹੁੰਦਾ ਮਾਲਾ, ਇੱਕ ਤਾਂ ਹੈਗਾ ਮਾਲਾ ਕਲਾ ਨਾ ਬੰਦੇ ਮਾਲਾ, ਇੱਕ ਹੈਗਾ ਮਾਲਾ ਚੱਲੀਆਂ।
ਹਾਂ ਮੰਨੋ ਦਲਵੀਰ। ਹਾਂ ਦਲਵੀਰ, ਕਈ ਵਾਰ ਮੈਂ ਨਾ ਹੋਰ ਪਾਸੇ ਜਾਣਾ ਦੂਰ, ਕਈ ਵਾਰ ਬੰਦੇ ਛੇੜਨ ਲੱਗ ਜਾਂਦੇ ਆ, ਵੀ ਕਹਿੰਦੇ ਯਾਰ ਤੁਹਾਡੇ ਪਿੰਡ 'ਚ ਇੱਦਾਂ ਵੀ ਤੁਹਾਡੇ ਪਿੰਡ ਇੰਨੇ ਜਣੇ ਵੀਡੀਓ ਪਾਉਂਦੇ ਆ।
ਹਾਂ ਹਾਂ
ਉੱਥੇ ਕਹਿਣਾ ਮੈਂ ਬਾਈ, ਮੈਂ ਕਿਹਾ ਵੀ ਠੀਕ ਆ, ਮੈਂ ਚੜਾਈ ਬਾਈ ਪਿੰਡ ਦੀ, ਠੀਕ ਨਹੀਂ ਐਂ ਹੋ ਜਾਂਦਾ।
ਠੀਕ ਆ ਬਾਈ ਹਾਂ। ਚਲੋ ਹੁਣ ਕਿਸੇ ਪਾਸੇ ਨੂੰ ਤਾਂ ਹੈਗਾ ਮਸ਼ਹੂਰ।
ਹਾਂ ਬਾਈ ਸਹੀ ਗੱਲ ਆ, ਇਹ ਵੀ ਬਾਈ ਕਰਮਾਂ 'ਚ ਹੁੰਦਾ, ਠੀਕ ਨਹੀਂ।
ਹੋਰ ਹੋਰ
ਤੇ ਬਾਈ 8-8 ਦੀ ਹੈਰੋ ਨਾਲ ਖੇਤ ਵਾਹਿਆ, ਤਵੇ ਜਮਾ ਨਵੇਂ ਆ, ਪੂਰੀਆਂ ਫੁੱਲ ਤਵੀਆਂ ਛੱਡ ਕੇ ਖੇਤ, ਇਹ ਵੀ ਤਵੀਆਂ ਫੁੱਲ ਖੋਲੀਆਂ ਮੇਰੇ ਬਾਈ।
ਦਿਖਦੀਆਂ ਦੀਆਂ
ਹਾਂ, ਉੱਪਰ ਨੂੰ ਮਿੱਟੀ ਨਹੀਂ ਯਾਰ, ਜਿਵੇਂ ਉਦਾਂ ਨਹੀਂ ਹੁੰਦੀਆਂ ਤਵੀਆਂ ਉਹ 'ਚ ਚੱਲਦੀਆਂ ਉਦਾਂ ਦੀਆਂ। ਦੂਰੀ ਤੀਰੀ ਵਾਰ ਖੇਤ ਬਹਿ ਗਿਆ ਤਾਂ ਸਮਝ ਲੈ।
ਤਵੀਆਂ ਵੀ ਨਿੱਗਰ ਆ ਇਹ।
ਤਵੀਆਂ ਭਾਰੀਆਂ ਦਲਵੀਰ, ਅਸਲ 'ਚ ਹੋਰ ਦੇਖਿਆ ਬਾਈ, ਜਿਹੜੀਆਂ ਸਾਲੀ ਖਿੱਚਵੀਆਂ ਤਵੀਆਂ ਨਾ, ਇਹੀ ਹੈ ਲਿਫਟ ਵਾਲੀਆਂ।
ਉਹ ਨੀ ਕੁਛ ਕਰਦੀਆਂ, ਉਹ ਦੂਈਆਂ ਨੀ ਕੁਛ ਕਰਦੀਆਂ ਲਿਫਟ ਵਾਲੀ। ਇਹ ਤਾਂ ਕਾਹਦੇ ਜੱਗੂ, ਇੱਕ ਤਾਂ ਟਾਇਰਾਂ ਦਾ ਵਜਨ ਹੋ ਜਾਂਦਾ ਪਿੱਛੇ,
ਹਾਂ, ਟਾਇਰਾਂ ਦਾ। ਹਾਂ, ਬਾਕੀ ਵੀ ਤਵੇ ਤੋਂ ਵੀ ਨਵੇਂ ਪਏ ਹੋਏ ਆ।
ਪਰ ਵੀ ਪੂਰੇ
ਵੀ ਇੱਕ ਗੱਲ ਹੋਰ ਵੀ ਬਾਈ, ਇਹ ਨਾ ਜਿਵੇਂ ਆਹ ਟਰੈਕਟਰ ਹੈ ਨਾ ਬੜੇ, ਇਹਨਾਂ ਨੂੰ ਸੰਦੇ ਵੀ ਇਹਦੇ ਨਾਲ ਦੇ ਚਾਹੀਦੇ ਆ।
ਬੜੇ ਚਾਹੀਦੇ ਸੰਦੇ।
ਹੁਣ ਜੇ ਆਪਾਂ ਬੜਾ ਟਰੈਕਟਰ ਲੈ ਲਿਆ 10 ਲੱਖ ਦਾ, ਫਾਲੇ ਆਪਾਂ ਨੌ ਹੀ ਵਿੱਚ ਪਾਈ ਫਿਰਦੇ ਆ, ਉਹੀ ਗੱਲ ਹੈ, ਇਹਨਾਂ ਨੇ ਤੇਲ ਉਨਾ ਹੀ ਖਾਣਾ ਬਾਈ, ਠੀਕ ਆ।
ਆਹ ਸੰਦੇ ਪਾਈ ਗਏ, ਆਪਣੇ ਕਿਹੜਾ 12 ਨਹੀਂ ਖਾਂਦਾ। ਹਾਂ,
ਤੇ ਇਹਨਾਂ ਚੀਜ਼ਾਂ ਦਾ ਵੀ ਬਾਈ ਧਿਆਨ ਰੱਖਣਾ ਪੈਣਾ ਜੇ ਆਪਾਂ ਨੇ ਸੰਦਾ ਬੜਾ ਲੈਣਾ, ਆਪਣਾ ਬੜਾ ਲੈਣਾ, ਟਰਾਲਾ ਵੀ, ਫਾਲੇ ਵੀ, ਰੋਟਾਵੇਟਰ ਵੀ।
ਇਹ ਸਾਰਾ ਕੁਝ ਬੜਾ ਕਰਨਾ ਪੈਣਾ
ਇਹਨੂੰ ਘੱਟ ਦੇ ਘੱਟ 10 ਫੁੱਟਾ ਰੋਟਾਵੇਟਰ ਚਾਹੀਦਾ 13 ਦੇ।
ਚਾਹੀਦਾ ਤਾਂ ਇਹਨੇ ਬਰਾਬਰ ਚੱਲਣਾ।
ਹਾਂ, ਤੇਲ ਵੀ ਉਨਾ ਹੀ ਖਾਣਾ ਇਹਨੇ। ਇੱਕ ਗੱਲ ਹੋਰ ਆ ਦਲਵੀਰ, ਜਿਹੜਾ ਬਾਈ ਇਹ ਪੰਪ ਵਾਲਾ ਟਰੈਕਟਰ ਨਾ, ਇਨਲਾਈਨ ਪੰਪ ਵਾਲਾ, ਇਹਦਾ ਰੂਟਰ ਪੰਪ ਨਾਲੋਂ ਖਰਚਾ ਬਹੁਤ ਘੱਟ ਆ।
ਤੇ ਉਹੀ ਗੱਲ ਆ ਨਾ। ਹੂੰ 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 ਇਹ ਤਾਂ ਹੈ
ਇਹਦਾ ਖਰਚਾ ਬਹੁਤ ਜਾਇਜ਼ ਆ ਬਾਈ। ਰੂਟਰ ਪੰਪ ਦਾ ਮੇਰੇ ਹਿਸਾਬ ਨਾਲ ਬਾਈ 2 ਲੀਟਰ 2.25 ਲੀਟਰ ਦਾ ਇਹਦਾ ਤੇਲ ਦਾ ਫਰਕ ਹੋਊਗਾ, ਜਿੱਥੇ ਤੱਕ ਮੇਰਾ ਆਈਡੀਆ।
ਜੱਗੂ ਬਾਈ ਆ।
ਹਾਂ
ਇਹ ਤਾਂ ਹੁਣ ਆਪਣੇ ਕਦੇ ਬੈਟਰੀ ਬਦਲਣੀ ਕੁਛ ਕਰਨਾ, ਇੱਧਰ ਨੂੰ ਆਊਗੀ।
ਹਾਂ ਹਾਂ, ਬੈਟਰੀਆਂ ਨਿਕਲਦੀ ਬਾਹਰ ਨੂੰ ਬਾਈ।
ਮੈਂ ਵੀ ਕਹਾਂ ਉੱਪਰ ਨੂੰ ਕਿਤੇ ਚੱਕ ਹੋਣੀ ਆ।
ਨਾ ਨਾ, ਬੈਟਰੀ ਬਾਹਰ ਨਿਕਲਦੀ ਬਾਈ, ਬੈਟਰੀ ਦਾ ਸਿਸਟਮ ਉਦਾਂ ਕਰਿਆ ਹੋਇਆ।
ਹਾਂ, ਇਹ ਨਿਕਲਦੀ ਹੈ ਨਾ।
ਚਲੋ ਬਾਈ ਠੀਕ ਹੈ ਜੀ। ਕੱਲ੍ਹ ਵਾਲਾ ਗੰਨਾ ਵੈਸੇ ਵੀ ਵਧੀਆ ਜੰਮਿਆ, ਲੱਗਦਾ ਨਹੀਂ ਤਾਂ।
ਆ ਵਧੀਆ ਜੰਮੇ ਉਹ ਥੋੜਾ ਜਿਹਾ ਨਾਲ
ਇੱਕ ਵਾਰ ਤਾਂ ਐਂ ਲੱਗਦਾ ਤਾ ਵੀ ਗੰਨਾ ਵੀ ਇੱਕ ਥੋੜਾ ਲੇਟ ਹੋ ਗਿਆ, ਵੀ ਪਾਣੀ ਲੱਗ ਗਿਆ, ਗੰਨਾ ਲੋਟ, ਪਰ ਵਧੀਆ ਫੁੱਟਿਆ।
ਬਾਈ। ਇਹਦੇ ਇੱਕ ਹੋਰ ਸਮਝ ਆ ਗਈ ਜੱਗੂ ਬਈ, ਸਰੋਂ ਬੀਜੋ, ਸਰੋਂ ਵੱਢੋ।
ਹਾਂ ਹਾਂ ਹਾਂ,
ਜਿੱਦਣ ਇਹਨੇ ਬਾਹੁੰਦਾ ਤਾਂ ਹਜੇ ਮੈਂ ਸਰੋਂ ਕੱਢਦਾ ਤਾ ਵੀ ਆਪਣੀ ਸਰੋਂ ਵੱਢੋ ਪਹਿਲਾਂ, ਇਹਨੂੰ ਬੀਜੋ, ਕੱਢੋ, ਸਾਰਾ ਕੁਝ ਕਰੋ, ਫੇਰ ਗੰਨਾ ਬੀਜੋ।
ਅੱਛਾ, ਹਾਂ,
ਸਰੋਂ ਦੇ ਵਿੱਚ ਗੰਨਾ ਨਾ ਲਾਓ, ਮੈਂ ਗਾਹ ਨੂੰ ਇੱਕ ਨਹੀਂ ਕਰਨਾ।
ਵਿੱਚ ਨਾ ਲਾਓ, ਬਾਅਦ ਚ ਲਾ ਲਓ, ਵਾਧੂ ਟਾਈਮ ਹੁੰਦਾ।
ਹਾਂ, ਟਾਈਮ ਬਹੁਤ ਹੁੰਦਾ ਜੇ ਤੇਰੇ ਕੋਲ ਬੀਜ ਖੜਾ ਆਪਣਾ ਤਾਂ ਕਾਹਤੇ ਇੰਨਾ ਟਾਈਮ ਕੋਈ ਰੱਖਦਾ ਨਹੀਂ ਹੁੰਦਾ ਬੀਜ।
ਹਾਂ, ਸਹੀ ਸਹੀ ਗੱਲ ਆ ਬਾਈ, ਸਹੀ ਗੱਲ ਆ।
ਆਪਣੇ ਕੋਲ ਬੀਜ ਰੱਖ ਤੂੰ, ਮੈਂ ਲੇਟ ਬੀਜ ਨਾਲੇ ਆਹ ਗੰਨਾ ਸਾਂਭਣਾ ਜੇ ਕੁਛ ਬਹੁਤ ਸੌਖਾ।
ਸੌਖਾ ਹੈ, ਸੌਖਾ।
ਇਹ ਜੀ ਕੱਦੀ ਸਪਰੇਅ ਹੋਣੀ ਆ, ਮੈਂ ਗੜਾਈ ਹੋਣੀ ਆ, ਇਹ ਪਾਰ ਆ ਕੰਮ।
ਬਸ ਬਸ ਬਸ, ਉਹੀ ਗੱਲ ਆ।
ਹੁਣ ਜਿਹੜੇ ਮੂਢੇ ਆ ਦੂਏ ਆ ਆਪਣੇ ਸਰੋਂ ਵਾਲੇ ਆ, ਉਹਨਾਂ ਤਾਂ ਗੜਾਈਆਂ ਹੀ ਮਾਰ ਲੈਣੀਆਂ।
ਹਾਂ, ਉਹਨਾਂ ਦੇ ਗੜਾਈਆਂ ਮਾਰ ਲੈਣੀ, ਸਹੀ ਗੱਲ ਆ।
ਹੁਣ ਇੱਕ ਆਪਣੇ ਹੋਰ ਉਹ ਚੱਲ ਪਿਆ ਬੂਟੇ ਲਾਉਣੇ ਵਿੱਚ, ਕੋਈ ਤਕੜੀ ਦਵਾਈ ਨਹੀਂ ਹੁੰਦੀ ਉਹਦੇ
ਹਾਂ, ਨਹੀਂ ਹੁੰਦੀ, ਨਹੀਂ ਹੁੰਦੀ, ਸਹੀ ਗੱਲ ਆ।
ਕਰਕੇ ਥੋੜਾ ਜਿਹਾ ਆਹੀ ਸਿਸਟਮ ਵਧੀਆ, ਮੈਂ ਗਾਹ ਨੂੰ ਆਹੀ ਕਰਨਾ।
ਬਸ ਬਸ, ਚਲੋ ਠੀਕ ਹੈ ਜੀ ਬਾਈ, ਅੱਜ ਦੇ ਵੀਡੀਓ ਵਿੱਚ ਇੰਨਾ ਹੀ ਜੀ। ਕਿਸੇ ਮੇਰੇ ਵੀਰ ਨੇ ਪੁਰਾਣਾ ਟਰੈਕਟਰ ਕੋਈ ਵੇਚਣਾ, ਖਰੀਦਣਾ ਕਰਨਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।